ਮੇਰੇ
ਆਰਾਮ ਨਾਲ ਵੀਰ, ਗੱਲ ਆਰਾਮ ਨਾਲ। CM ਸਾਹਿਬ ਦੇਖੋ, ਸਾਡੇ ਵਰਗੇ ਨੇ, ਸਾਡੇ ਤੋਂ ਵੀ ਜ਼ਿਆਦਾ।
ਅਤੇ ਤੇਰੇ ਪੈਰ ਹਜੇ ਠੀਕ ਨੇ। ਮੈਂ ਪਿੰਡ ਵਾਲਾ ਹੀ ਆ, ਮੈਨੂੰ ਪਿੰਡ ਦਾ ਪਤਾ, ਮੈਨੂੰ ਪਿੰਡ ਦਾ
ਬਿਲਕੁਲ ਭਰਾ ਸਹੀ ਆ, ਬਿਲਕੁਲ ਠੀਕ ਆ।
ਸਹੀ ਨਿਗਾਹ ਲਿਆ। ਇਸ ਵਾਰ ਓਵਰਫਲੋ ਹੋ ਗਿਆ, ਕੀ ਕਰੀਏ? ਪਰ ਫੇਰ ਵੀ ਬਹੁਤ ਸਾਰੇ ਨਦੀਆਂ ਨਾਲੇ ਕਿਉਂਕਿ ਆਪਾਂ ਚਲਾ ਲਏ, ਉਹਦੇ ਕਰਕੇ ਥੋੜਾ ਡਾਈਵਰਸ਼ਨ ਹੋ ਗਈ ਪਾਣੀ ਦੀ, ਇੱਧਰ ਉੱਧਰ ਖਿੰਡ ਗਿਆ, ਨਹੀਂ ਤਾਂ
ਸਰ, ਹੋਰ ਜ਼ਿਆਦਾ ਸਰ ਪ੍ਰੋਬਲਮ ਆਣੀ ਸੀ ਸਰ। ਇਹਦੀ ਨਾ ਥੋੜੀ ਕਪੈਸਿਟੀ ਵਧਾਉਣੀ ਪੈਣੀ ਸਰ।
ਇਹਦੇ ਵਿੱਚ ਉਹ ਜਿਹੜੇ ਨਾ ਉੱਪਰੋਂ ਪਾਣੀ ਜਦੋਂ ਹੋ ਜਾਂਦਾ, ਕੋਈ ਦਰਖਤ ਆਣ ਕੇ ਰਲ ਜੇ, ਉਹ ਵੀ ਇੱਕ ਜਿੱਦਾਂ ਨਾ ਮੋਰ ਬੰਨ ਬਣ ਜਾਂਦਾ, ਪਾਣੀ ਇੱਧਰ ਨੂੰ ਆਉਣ ਦੀ ਬਜਾਏ ਹਿੱਟ
ਕਾਫਲਾ
ਇਹਦੀ ਨਾ ਡਰੈਜਿੰਗ ਹੋ ਕੇ ਕਪੈਸਿਟੀ ਵੱਧ ਜਾਏ, ਉਹ ਵੀ ਹੋ ਜਾਏ ਸਰ।
ਕਰਕੇ ਪਿੱਛੇ ਨੂੰ ਜਾਂਦਾ।
ਇੱਥੇ ਉੱਤੇ ਤੱਕ ਸਰ ਸਾਰੀ ਸਿਲਟਿੰਗ ਹੋਈ ਹੋਈ ਹੈ। ਇਹਦਾ ਸਰ ਦੇਖੋ ਕਿੰਨਾ ਵੱਡਾ ਸਪੈਨ ਹੈ, ਸਾਰੇ ਤੇ ਪਾਣੀ ਫਲੋ ਕਰੇ ਫਿਰ ਪ੍ਰੋਬਲਮ ਨਹੀਂ ਹੁੰਦੀ।
ਇਹ ਤਾਂ ਪ੍ਰੋਬਲਮ ਆਈ ਨਹੀਂ।
ਨਹੀਂ। ਤੁਸੀਂ ਕੀ ਚਾਹੁੰਦੇ ਹੋ?
ਸਰ, ਪੂਰਾ ਐਂਟਾਇਰ ਸਪੈਨ ਕਲੀਅਰ ਕਰਦੀ ਸਰ, ਉੱਥੇ ਸਾਰੀ ਮਿੱਟੀ ਹੈਗੀ ਸਰ।
ਸਰ, ਪਿੱਛੋਂ 2.5 ਕਿਲੋਮੀਟਰ ਆਉਂਦਾ, ਅੱਗੇ 700 ਮੀਟਰ ਹੋ ਜਾਂਦਾ ਔਰ 700 ਮੀਟਰ ਵੀ, 700 ਮੀਟਰ ਵੀ, ਹਾਂਜੀ, 7 ਬੋਟਲ ਨੈਕ ਬਣ ਜਾਂਦਾ।
ਘੱਗਰ ਵਾਂਗੂ ਹੀ ਹੈ ਨਾ, ਘੱਗਰ ਵੀ ਇੰਨੀ।
ਉੱਤੋਂ
ਸਾਹਿਬ, ਇੱਕ ਨਾ ਹੋਰ ਵੱਡਾ ਕਾਰਨ ਹੈ। ਆਹ ਤੇ ਇੱਥੋਂ ਏਰੀਆ ਕਲੀਅਰ ਹੈ ਰੇਲਵੇ ਦਾ ਕਰਕੇ, ਇੱਧਰ ਇਹ ਤੋਂ ਪਿੱਛੇ ਸਾਡਾ ਹਲਕਾ ਸਟਾਰਟ ਹੋ ਜਾਂਦਾ। ਇੰਨਾ ਕੁ ਪਪੂਲਰ ਹੈ ਦਰਿਆ ਦੇ ਵਿੱਚ ਜਿਹੜਾ ਤੁਸੀਂ ਸੋਚ ਹੀ ਨਹੀਂ ਸਕਦੇ।
ਹਾਂਜੀ,
ਉਹ ਸਾਰਾ ਡਾਫ ਦਾ ਹੀ ਕੰਮ ਕਰਦਾ ਜੀ।
ਉਹ ਇਹ ਨਾ ਜਦੋਂ ਐ ਹੋ ਗਿਆ,
ਬੋਟਲ ਨੈਕ ਬਣ ਜਾਂਦਾ ਸਰ।
ਸਰ, ਉੱਤੋਂ ਸਰ ਚਿੱਟੀ ਪਈ ਨਾ ਐ ਆ ਕੇ ਵੱਜਦੀ ਸਰ।
ਇਹਦੇ ਥੱਲੇ ਆ ਕੇ ਨਾ ਸਰ ਸਾਰਾ ਫਸ ਜਾਂਦਾ, ਜਿੰਨਾ ਵੀ ਜਾਲੀ ਬੂਟੀ ਔਰ ਰੇਤਾ ਵੀ ਸਰ, ਮੇਰੇ ਖਿਆਲ ਚੋਂ 3-4 ਫੁੱਟ ਹੀ ਥੱਲੇ ਰੇਤਾ ਹੁੰਦਾ, ਉਹ ਵੀ ਸਾਰੀ ਨਿਕਲ
ਮੁਸ਼ਕਲ ਨਾਲ 3-4 ਫੁੱਟ।
ਨਹੀਂ, ਉਹ ਬਾਹਰ ਹੀ ਦੀ ਇੱਥੇ ਪ੍ਰੋਬਲਮ।
ਆ ਬਾਹਰ ਹੀ ਸਰ, ਇੱਧਰ ਤਾਂ ਬਾਹਰ ਹੀ ਦਿਸੀ ਜਾਂਦੀ ਹੈ।
ਇਹ ਤਾਂ ਸਫਾਈ ਘੱਟ ਹੀ ਹੈ ਜੀ ਸਾਰਾ।
ਕਿੰਨੇ ਕੁ ਦਾ ਬਣੂਗਾ ਇਹ? ਕਿ ਜੇ ਕੋਈ ਮਨੀ ਦੀ ਕੋਈ ਪ੍ਰੋਬਲਮ ਬਣਾਓ ਨਾ।
ਸਰ, ਇਹਨਾਂ ਨੇ ਆਲਰੇਡੀ ਡੀਸਿਲਟਿੰਗ ਦਾ ਤਾਂ ਸਰ ਟੈਂਡਰ ਦਿੱਤਾ ਹੋਇਆ ਐਂਡ ਅਨਫੋਰਚੂਨੇਟਲੀ ਸਰ 2 ਮਹੀਨੇ ਪਹਿਲੇ ਆ ਗਈ ਸਰ ਬਰਸਾਤ ਇਸ ਵਾਰ। ਜੇ ਇਹ ਸਰ ਸਤੰਬਰ 'ਚ ਆਉਂਦੀ ਹੁੰਦੀ ਤਾਂ ਨਾਰਮਲੀ ਅਗਸਤ ਐਂਡ 'ਚ ਆਉਂਦੀ, ਉਦੋਂ ਤੱਕ ਸਰ ਥੋੜਾ ਸਪੈਨ ਕਲੀਅਰ ਹੋ ਜਾਂਦਾ ਸਰ।
ਨਹੀਂ ਨਹੀਂ, ਆਪਾਂ ਕੁਦਰਤ ਨੂੰ ਨਹੀਂ, ਕੁਦਰਤ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਪਹਿਲਾਂ ਆ ਗਈ ਮਗਰੋਂ ਆ ਗਈ। ਪਰ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਟੈਂਡਰਾਂ ਦੀ ਵੇਟ ਕਰਨੀ ਚਾਹੀਦੀ ਹੈ ਜਾਂ ਕੁਦਰਤ ਦੀ ਵੇਟ ਕਰਨੀ ਚਾਹੀਦੀ ਹੈ, ਤੇ it should be done as early as possible.
ਸਰ।
ਜਦੋਂ ਫਸਲ ਨਾ ਵੀ ਹੋਵੇ, ਸਫਾਈ ਤਾਂ ਉਦੋਂ ਹੀ ਹੋ ਸਕਦੀ ਜਦੋਂ ਫਸਲ ਨਾ ਹੋਵੇ।
ਸਰ, ਆਹ ਵਾਲਾ ਏਰੀਆ ਵੀ ਸਾਡਾ
ਜਦੋਂ ਫਸਲਾਂ ਆ ਗਈਆਂ ਉਦੋਂ ਕੀ ਸਫਾਈ ਕਰੋਗੇ? ਉਦੋਂ ਤਾਂ ਫਿਰ
ਸਰ, ਆਹ ਵਾਲਾ ਏਰੀਆ ਤੇ ਜੇ ਕਾਰ ਸੇਵਾ ਸਟਾਰਟ ਕਰਦੀ ਹੈ ਨਾ, ਲੋਕ ਦਿਨਾਂ ਦੇ ਵਿੱਚ ਕੱਢ ਕੇ ਲੈ ਜਾਣਗੇ ਖੇਤਾਂ ਦੇ ਵਿੱਚ ਪਾਉਣ ਵਾਸਤੇ।
ਚਲੋ, ਅਸੀਂ ਜਦੋਂ ਤੋਂ ਲੋਕ ਡੁੱਬ ਰਹੇ ਆ, ਉਦੋਂ ਤੋਂ ਸਾਰੇ ਆਮ ਜ਼ਿਮੀਂਦਾਰ ਆ।
ਮਾਈਨਿੰਗ ਵਾਲੇ ਸਾਰੇ ਹੀ ਇੱਧਰ ਲਾ ਲਈਏ।
ਅਸੀਂ ਇਹਨੂੰ ਦੱਸਿਆ ਸੀਗਾ, ਕਹਿੰਦੇ ਪਿਛਲੇ ਅਗਸਤ 'ਚ ਅਸੀਂ ਸੈਕਟਰੀ ਸਾਹਿਬ ਨੂੰ, ਕ੍ਰਿਸ਼ਨ ਕੁਮਾਰ ਨੂੰ ਲੈ ਕੇ ਉਧਰ ਲੈ ਕੇ ਆਂਦਾ ਵੀ ਉੱਥੇ ਦਿਖਾ ਲੈ, ਵੀ ਉੱਥੇ ਖੜੋ, ਪਾਣੀ ਉਧਰੋਂ ਐਂਟਰ ਕਰੂਗਾ ਤੇ ਇੱਥੋਂ ਦੀ ਨਿਕਲੂਗਾ ਪਾਣੀ, ਤਾਂ ਉਹੀ ਉੱਚਾ, ਮੂੰਹ ਵੀ ਉੱਚਾ।
ਮੈਨੂੰ ਪਤਾ, ਮੈਨੂੰ ਤੁਹਾਡੇ ਸਾਰੀਆਂ ਮੀਟਿੰਗਾਂ ਦਾ ਪਤਾ।
ਤੇ ਕਹਿੰਦੇ ਸਾਨੂੰ ਨਵੰਬਰ ਤੱਕ ਦੇ ਦਿਓ, ਅਸੀਂ ਨਵੰਬਰ ਨੂੰ ਹਾਈਵੇ ਵਾਲਿਆਂ ਨੂੰ ਠੇਕਾ ਦੇ ਦੇਣਾ ਤੇ ਮਿੱਟੀ ਚੱਕੀ ਜੂ। ਅਸੀਂ ਕਿਹਾ ਬਹੁਤ ਵਧੀਆ, ਸਰਕਾਰ ਨੂੰ ਪੈਸੇ ਵੀ ਆ ਜਾਣਗੇ ਤੇ ਚਲੋ ਮਿੱਟੀ ਵੀ ਚੱਕੀ ਜੂਗੀ।
ਨਹੀਂ ਨਹੀਂ,
ਪਰ ਅਸੀਂ ਉਸ ਦਿਨ ਜਿੱਦਣ ਮੀਟਿੰਗ ਸੀ, ਇਹਨਾਂ ਨੂੰ ਕਿਹਾ, ਕਹਿੰਦੇ ਬਾਬਾ ਜੀ, ਪੁੱਛਿਆ ਜਿਹੜੇ ਟੈਂਡਰ ਵਾਲੇ, ਉਹ ਕਹਿੰਦੇ ਜੇ ਅੱਜ ਟੈਂਡਰ ਹੋ ਜਵੇ 23 ਨੂੰ ਤੇ ਇਹਨੂੰ 700 ਟਿੱਪਰ ਨੂੰ 7 ਮਹੀਨੇ ਚਾਹੀਦੇ 1000 ਟਿੱਪਰ ਚਾਹੀਦਾ।
ਉਹ ਤਾਂ ਬਹੁਤ ਲੰਬਾ ਕੰਮ ਹੈ ਜੀ, ਲੰਬਾ ਕੰਮ ਹੈ ਉਹ ਤਾਂ ਸਰਕਾਰੀ ਕੰਮ ਹੈ ਬਾਬਾ ਜੀ, ਉਹ ਤਾਂ ਸਰਕਾਰੀ ਕੰਮ ਹੈ, ਆਪਾਂ ਸਰਕਾਰੀ ਨਹੀਂ ਹੈਗੇ।
ਫਿਰ
ਆਪਾਂ ਤਾਂ ਹੈਗੇ ਲੋਕਾਂ ਦੇ। ਨਹੀਂ ਨਹੀਂ, ਟੈਂਡਰ ਪਾਊਗਾ, ਫਿਰ ਜੇ ਟੈਂਡਰ ਨਾ ਪਾਇਆ ਕੋਈ ਹੋਰ ਪਾਊਗਾ, ਫਿਰ ਉਹਦੀ ਫਿਰ 15 ਦਿਨ ਉਹਨੂੰ ਦੇਵਾਂਗੇ, ਫਿਰ 60 ਦਿਨ ਦੀ ਕੋਈ ਲਿਟੀਗੇਸ਼ਨ ਪਾ ਦੂਗਾ, ਹਾਈ ਕੋਰਟ 60 ਦਿਨ ਦੇ ਦੂਗੀ। ਚਲੋ ਛੱਡੋ, ਉਹਨੂੰ ਤਾਂ ਡੁੱਬ ਜਾਂਗੇ ਲੋਕ ਕਹਿੰਦੇ ਛੱਡੋ ਜੀ, ਹੁਣ ਤਾਂ ਰਹਿਣ ਦੋ, ਸਾਡਾ ਤਾਂ ਕੰਮ ਹੋ ਗਿਆ। ਸੋ ਇਹ ਨਹੀਂ ਹੋਣਾ, ਇਹ ਹੁਣ ਹੀ ਕੌਣ ਕਰਨਾ।
ਚਲੋ, ਇਹ ਤੁਹਾਡੇ ਧਿਆਨ ਚ ਆ ਗਿਆ ਜਦੋਂ।
ਤੁਸੀਂ ਦੱਸੋ। ਸੋ ਜੋ ਆਪਣੇ ਕੋਲੇ ਪੈਸਾ ਪਿਆ ਨੈਚੁਰਲ ਡਿਜ਼ਾਸਟਰ ਵਾਸਤੇ ਹੈ ਨਾ,
ਸਰ, ਇੱਥੋਂ ਤਾਂ ਪੈਸਾ ਆਉਂਦਾ
it should be declared as a national ਆਪਦਾ। ਅਸੀਂ ਕੀ ਕਰੀਏ, ਸਾਡੇ ਦਰਿਆ ਨੇ ਸਾਤੋਂ ਹੁਣ ਨਹੀਂ ਮੰਗਦਾ ਕੋਈ ਹਰਿਆਣਾ ਪਾਣੀ, ਹੁਣ ਨਹੀਂ ਕੋਈ ਰਾਜਸਥਾਨ ਮੰਗਦਾ ਪਾਣੀ ਹੈ ਜੀ, ਹੁਣ ਨਹੀਂ ਹਿਮਾਚਲ ਵਾਲੇ ਸੈਸ ਲਾਉਂਦੇ।
ਹਿਮਾਚਲ ਵਾਲੇ ਸੈਸ ਵੀ ਨਹੀਂ ਮੰਗਦੇ ਹੁਣ।
ਤੁਸੀਂ ਤਾਂ ਕਲੀਅਰ ਕਿਹਾ ਵੀ ਮੰਗੋ ਹੁਣ, ਲੈ ਲਓ ਜਿੰਨਾ ਲੈਣਾ।
ਹਾਂ ਆਜੋ, ਮੈਂ ਕਿਹਾ ਹਾਂ ਆਜੋ ਆਜੋ, ਹੈਗਾ ਸਾਡੇ ਕੋਲ, ਡੁੱਬੀਏ ਮਰੀਏ ਅਸੀਂ ਕੋਈ ਗੱਲ ਨਹੀਂ, ਖੈਰ ਕੋਈ ਪੰਜਾਬੀ ਆਪਾਂ ਹਮੇਸ਼ਾ ਕੁਰਬਾਨੀਆਂ ਦੇ ਕੇ ਕੌਮਾਂ ਬਚਾਈਆਂ ਹੋਈਆਂ ਨੇ, ਦੂਜੀਆਂ ਕੌਮਾਂ ਵੀ ਬਚਾਈਆਂ ਹੋਈਆਂ ਕੁਰਬਾਨੀਆਂ ਦੇ ਕੇ ਬਾਪੂ ਜੀ।
ਕਾਇਮ ਆ ਜੀ।
ਸੋ it should be Baba ji ਨੇ ਜਿਵੇਂ ਕਹਿਣਗੇ, ਕੋਈ MP ਸਾਹਿਬ ਖੜੇ ਨੇ, ਕੋਈ ਵੀ ਪੈਸੇ ਵੱਲੋਂ ਪ੍ਰੋਬਲਮ ਨਹੀਂ, ਪਰ ਤੁਸੀਂ ਆਪਣੀ ਨੀਅਤ ਵੱਲੋਂ ਪ੍ਰੋਬਲਮ ਨਾ ਕਰ ਦੋ। ਜੇਸੀਬੀ ਲਾ ਦੋ, 14 ਜੇਸੀਬੀਆਂ ਲੱਗਦੀਆਂ, ਕੋਈ ਜੇਸੀਬੀ ਐਸੀ ਹੈ ਜਿਹੜੀ ਨਹੀਂ ਮਿਲਦੀ ਪੰਜਾਬ 'ਚ, ਕਿਤੋਂ ਮਹਾਰਾਸ਼ਟਰ ਤੋਂ ਮੰਗਾਉਣੀ ਪੈ ਰਹੀ ਹੈ, ਮੰਗਾ ਲਓ। ਕੋਈ ਕ੍ਰੇਨ ਐਸੀ ਹੈ ਜਿਹੜੀ ਇੱਥੇ ਨਹੀਂ ਮਿਲਦੀ, ਮੰਗਾ ਲਓ ਕਿਤੋਂ। ਪਰ ਮੈਂ ਆਪਦੇ ਲੋਕਾਂ ਨੂੰ ਵਾਰ-ਵਾਰ ਵਾਰ-ਵਾਰ, ਮੈਂ ਮੌਕਾ ਦੇਖਣ ਨਹੀਂ ਆ ਸਕਦਾ। ਮੌਕਾ ਦੇਖਣ ਦਾ ਕੀ ਫਾਇਦਾ? ਇਹ ਤੋਂ ਪਹਿਲਾਂ ਵੀ ਮੌਕਾ ਦੇਖ ਕੇ, ਮੈਂ ਵੀ ਮੌਕਾ ਦੇ ਗਿਆ, ਕੀ ਕੀ ਫਰਕ ਪੈ ਗਿਆ ਜੀ? ਸੋ ਮੈਂ ਮੌਕਾ ਦੇਖਣ ਵਾਲੇ ਕੰਮ ਬੰਦ ਕਰਨੇ ਚਾਹੁੰਦਾ, ਠੀਕ ਹੈ ਨਾ?
sir. Secretary sir.
It's my strict order. So ਇੱਕ ਪੂਰੀ ਹਿਮਾਂਸ਼ੂ, ਪੂਰੀ ਉਹ ਬਣਾਓ, ਠੀਕ ਹੈ ਨਾ? ਜਿੰਨੇ ਪੈਸੇ ਚਾਹੀਦੇ ਆਪਾਂ ਦੇ, ਦੁਬਾਰਾ ਇੱਥੇ ਨਾ ਆਉਣਾ ਪਵੇ ਬਸ। ਹਾਂ, ਜੇ ਲੋਕ ਆਉਣ ਇੱਥੇ ਫੋਟੋ ਖਿਚਾਉਣਾ, ਐਡਵੈਂਚਰ ਵਾਸਤੇ ਆ ਸਕਦੇ ਨੇ, ਪਰ ਮੈਂ BhagwantMaan ਜੀ ਅੱਜ ਉੱਥੇ ਆਏ ਤੇ ਉਹਨਾਂ ਨੇ ਮੌਕਾ ਦੇਖਿਆ, ਇਹ ਖਬਰਾਂ ਪੁਰਾਣੀਆਂ ਨੇ, ਠੀਕ ਹੈ ਨਾ? ਸੋ ਪੈਸੇ ਦੀ ਕੋਈ ਕਮੀ ਨਹੀਂ, will power ਮੇਰੇ ਕੋਲ ਹੈ, ਪੈਸਾ ਬਾਤ ਕੋਈ ਕਮੀ ਨਹੀਂ ਆਊਗੀ। ਮੈਂ ਇੱਕ ਮਿੰਟ ਮੈਂ ਦੱਸ ਦੇਣਾ।
ਇਮਾਨਦਾਰ CM BhagwantMaan ਜੀ ਜਿੰਦਾਬਾਦ।
ਆ ਜਾਓ ਆ ਜਾਓ।
ਹਾਂਜੀ ਮਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਮਾਨ ਸਾਹਿਬ, ਇਹ ਮੁੰਡੇ ਬੜੇ ਚਿਰ ਦੀ ਇੱਥੇ ਸੇਵਾ ਕਰਦੇ ਆ, ਸਾਰੇ ਅੰਮ੍ਰਿਤਸਰੋਂ ਆਏ ਆ।
ਮਾਨ ਸਾਹਿਬ ਅੰਮ੍ਰਿਤਸਰੋਂ ਆਏ ਜੀ, ਅਸੀਂ ਸੇਵਾ ਕਰਨ।
ਇਹ ਜੀਰੇ ਤੋਂ ਆਏ ਆ।
ਮਾਨ ਸਾਹਿਬ, ਇੱਕ ਬੇਨਤੀ, ਇੱਕ ਦੋ ਤੁਹਾਡੇ ਨਾਲ ਗੱਲਾਂ ਕਰਨੀਆਂ। ਅੱਗੇ ਵੀ ਮੈਂ ਤੁਹਾਨੂੰ ਮਿਲਿਆ ਸੀਗਾ, ਯੂਨੀਵਰਸਿਟੀ ਮਿਲਿਆ ਸੀ ਲੁਧਿਆਣੇ ਮੇਲੇ ਤੇ, ਸ਼ਾਇਦ ਤੁਹਾਨੂੰ ਚੇਤਾ ਹੋਵੇ।
ਇੱਕ ਮਿੰਟ।
ਆਪਣੀ ਪਹਿਲੇ ਤਾਂ ਇਹ ਹਾਲ ਆ ਜੀ, ਆਹ ਆਪਣੀਆਂ ਜਿਹੜੀਆਂ ਹਰੀਕੇ ਵਾਲੀਆਂ ਦੋਵੇਂ ਨਹਿਰਾਂ ਬੰਦ ਪਈਆਂ ਜੀ। ਤੁਸੀਂ CM ਆ, ਇਹ ਕਾਹਤੋਂ ਪਈਆਂ ਜੀ?
ਆਰਾਮ ਨਾਲ,
18,000 ਕਿਊਸਕ ਤੋਂ ਵੱਧ ਆਪਾਂ ਰਾਜਸਥਾਨ ਨੂੰ ਦੇ ਨਹੀਂ ਸਕਦੇ।
ਨਹੀਂ, ਹੁਣ ਬੰਦ ਆ ਜੀ। ਹੁਣ ਮਤਲਬ ਵੀ ਆਪਾਂ ਇੱਕ ਮਿੰਟ, ਆਪ ਤਾਂ ਆਪਣੇ ਅੱਜ ਘਰੇ ਆਈ ਆ।
ਇੱਕ ਮਿੰਟ ਮੇਰੇ ਕੋਲ
ਆਰਾਮ ਨਾਲ ਵੀਰ, ਗੱਲ ਆਰਾਮ ਨਾਲ।
ਇੱਕ ਮਿੰਟ, ਮੇਰੀ ਗੱਲ ਸੁਣ। ਕੱਲ ਵਾਲਾ ਮੇਰਾ ਬਿਆਨ ਸੁਣਿਆ ਕਿ ਹੁਣ ਕਿਉਂ ਨਹੀਂ ਹਰਿਆਣਾ ਪਾਣੀ ਮੰਗਦਾ,
ਹਾਂਜੀ,
ਸਹੀ ਗੱਲ ਆ,
ਹੁਣ ਕਿਉਂ ਨਹੀਂ ਰਾਜਸਥਾਨ ਪਾਣੀ ਮੰਗਦਾ, ਹੁਣ ਕਿਉਂ ਨਹੀਂ ਹਿਮਾਚਲ ਸੈਸ ਲਾਉਂਦਾ ਕਿ ਅਸੀਂ ਜਿਹੜਾ ਪਾਣੀ ਆਊਗਾ ਸੈਸ ਲਾਵਾਂਗੇ? ਲਾਓ ਸੈਸ, ਅਸੀਂ ਡੁੱਬਣ ਨੂੰ ਰੱਖੇ ਆ।
ਬਿਲਕੁਲ ਠੀਕ ਹੈ,
ਮੈਂ ਤੁਹਾਡੇ ਨਾਲ ਆ
ਚਲੋ ਹੁਣ ਚਲੋ ਇਹ ਨਹੀਂ, ਇੱਕ ਮਿੰਟ ਜੀ, ਆਹ ਏਰੀਆ ਆਪਣਾ ਮਰ ਗਿਆ, ਠੀਕ ਆ।
ਬਿਲਕੁਲ ਠੀਕ ਹੈ।
ਇੱਕ ਮਿੰਟ ਜੀ, ਆਹ ਠੀਕ ਆ, ਆਪਾਂ ਵੇਖ ਲਓ, ਆਪਾਂ ਜਾ ਕੇ ਵੇਖੋ ਨੀਵੇਂ ਥੱਲੇ ਜਾ ਕੇ ਗਾਂਹ ਪਿੰਡਾਂ ਵਾਲੇ ਪੱਧਰ ਤੇ ਖਤਮ ਹੋਇਆ ਪਿਆ ਸਭ ਕੁਝ।
ਭਾਜੀ, ਮੈਂ ਹੈਗਾ, ਮੈਂ ਪਿੰਡ ਵਾਲੇ ਪੱਧਰ ਤੋਂ ਹੀ ਆ। ਦੇਖ ਆ, ਦੇਖ ਆ, ਤੇ ਤੇਰੇ ਪੈਰ ਹਜੇ ਠੀਕ ਨੇ।
ਹਲੋ ਜੀ, ਦੇਖੋ ਜੀ, CM ਸਾਹਿਬ ਦੇਖੋ, ਸਾਡੇ ਵਰਗੇ ਨੇ, ਸਾਡੇ ਤੋਂ ਵੀ
ਮੈਂ
ਆਹ ਪੱਠੇ
ਜ਼ਿਆਦਾ।
ਪਿੰਡਾਂ ਵਾਲਾ ਹੀ ਆ, ਮੈਨੂੰ ਪਿੰਡ ਨਾ ਸਿਖਾਈ,
ਪੋਤੇ ਆਏ ਆ ਆਵੇ ਆਵੇ ਹੁੰਦਾ ਵੀ ਟਰਾਲੀ ਖੜੀ ਪੱਠੇ
ਬਿਲਕੁਲ
ਉਹ
ਮੈਨੂੰ ਪਿੰਡ ਨਾ ਸਿਖਾ।
ਠੀਕ ਹੈ, ਬਿਲਕੁਲ ਠੀਕ ਹੈ।
ਭਾ ਸਹੀ ਆ।
ਇੱਧਰ ਦੇਖ, ਠੀਕ ਆ?
ਮੈਂ ਸਮਝ ਗਿਆ ਜੀ ਮੇਰੇ ਗੱਲ,
ਸੋ ਮੈਨੂੰ ਬੋਲਣ ਦੇ।
ਹਾਂ ਠੀਕ ਹੈ ਜੀ, ਹਾਂਜੀ।
ਮਾਨ ਸਾਹਿਬ ਆਪਾਂ
ਗਰਾਊਂਡ ਜ਼ੀਰੋ ਤੋਂ ਉੱਠੇ ਹੋਏ ਆ, ਮੈਂ ਵੀ, ਮੇਰੇ ਵੀ ਡੁੱਬਦੇ ਰਹੇ ਯਾਰ, ਮੇਰੇ ਆਪ ਦੇ 10 ਕਿੱਲੇ ਡੁੱਬਦੇ ਆ ਰਹੇ।
ਪਰ ਜਿਹੜਾ ਹੁਣ ਤਾਂ ਜਿਹੜਾ ਡੁੱਬ ਗਿਆ, ਹੁਣ ਗਾਂਹ ਹੁਣ ਤੇ ਤੁਸੀਂ ਕੀ ਹੱਲ
ਮਾਨ ਸਾਹਿਬ, ਪਹਿਲਾਂ ਮੁੱਖ ਮੰਤਰੀ
ਮੈਂ
ਕਰੋਗੇ ਇਹਦਾ?
ਵਾਸਤੇ ਆਏ ਆ, ਹੌਸਲਾ ਰੱਖ।
ਚਲੋ ਇਹਨੂੰ ਬੋਲ ਲੈਣ ਦੋ ਯਾਰ,
ਜੇ ਤੇਰੀ ਗੱਲ ਤੇਰੇ
ਭਾ ਪਤਾ ਕੀ ਸਾਰਿਆਂ ਨਾਲ ਆ।
ਹੱਦ ਆ ਯਾਰ।
ਆਪਾਂ ਗੱਲ ਸੁਣਨ ਆਏ ਆ, ਆਪਾਂ ਗੱਲ ਕਰੀਏ, ਆਪਣੀ ਮੁਸ਼ਕਲ ਦੱਸੀਏ।
ਜੇ ਮੇਰੇ ਬੋਲਣ ਤੋਂ ਬਾਅਦ ਕੋਈ ਸਵਾਲ ਰਹਿ ਗਿਆ ਭਰਾ ਮੇਰੇ, ਉਦੋਂ ਕਰ ਲਈ।
ਹਾਂ,
ਪਹਿਲਾਂ ਕਦੇ ਇੰਨਾ ਮੁੱਖ ਮੰਤਰੀ ਦੇ ਨੇੜੇ ਲੱਗਾ
ਨਹੀਂ ਲੱਗਾ, ਨਹੀਂ ਲੱਗਾ,
ਸਰਕਾਰ ਆਪ ਆ ਗਈ ਕੋਲ।
ਨਹੀਂ ਲੱਗੇ।
ਜੀ, ਗੱਲ ਤਾਂ ਮੇਰੀ ਗੱਲ
ਨਾ। ਅਸੀਂ ਬਹੁਤ ਕਿਸਮਤ ਵਾਲੇ ਆ ਕਿ ਸਾਨੂੰ ਸੰਤ ਬਲਬੀਰ ਸਿੰਘ ਸੀਚੇਵਾਲ ਵਰਗੇ ਰਾਜ ਸਭਾ ਦੇ ਵਿੱਚ ਜਿੱਥੇ ਕਾਨੂੰਨ ਘੜੇ ਜਾਂਦੇ ਨੇ, ਉੱਥੇ ਜਾ ਕੇ ਉਹ ਬੋਲਦੇ ਨੇ। ਤੇ ਸੀਚੇਵਾਲ ਸਾਹਿਬ ਨਾਲ ਨੇ, ਡੀਸੀ ਸਾਹਿਬ, MP ਜਿਹੜੇ Jalandhar ਤੋਂ ਨਵੇਂ ਚੁਣੇ ਨੇ, 20 ਜੁਲਾਈ ਸਹੁੰ ਚੁੱਕਣੀ ਹੈ। ਸਹੁੰ ਚੁੱਕਣ ਤੋਂ ਪਹਿਲਾਂ ਹੀ ਇੰਨੇ ਕੰਮ ਕਰਤੇ, ਸਹੁੰ ਚੁੱਕਣ ਤੋਂ ਬਾਅਦ ਤਾਂ ਕਰਨੇ ਹੀ ਕਰਨੇ। ਬਾਅਦ ਚ 20 ਜੁਲਾਈ ਨੂੰ ਸਹੁੰ ਸਮਾਗਮ ਹੋਊਗਾ। ਜਿੰਨੇ ਵੀ ਸਾਡੇ ਸਾਰੇ, ਮੈਂ ਅੱਜ ਇਹ ਨਹੀਂ ਕਿ ਮੇਰੀਆਂ ਫੋਟੋਆਂ ਹੋ ਜਾਣ, ਮੈਂ ਇਹ ਆਇਆ ਕਿ ਅੱਗੇ ਤੋਂ ਮੈਨੂੰ ਆਉਣ ਦੀ ਲੋੜ ਨਾ ਪਵੇ ਇੱਥੇ।
ਬਿਲਕੁਲ ਸਹੀ ਗੱਲ ਹੈ।
BhagwantMaan
ਜਿੰਦਾਬਾਦ ਜਿੰਦਾਬਾਦ।
BhagwantMaan.
ਵੀ ਯਾਰ ਆ ਗਿਆ ਮੁੱਖ ਮੰਤਰੀ ਨੇ ਮੌਕਾ ਦੇਖਿਆ ਤਾਂ ਯਾਰ ਇਹ ਤੋਂ ਪਹਿਲਾਂ ਵੀ ਖਬਰਾਂ ਛਪ ਗਈਆਂ ਹੋਣਗੀਆਂ ਫਿਰ, ਕੈਪਟਨ ਆ ਗਿਆ, ਸੁਖਬੀਰ ਆ ਗਿਆ, ਮੌਕਾ ਦੇਗਾ।
ਆਹੋ ਜੀ, ਫਰਜੇ ਘੁੰਮਦੇ ਰਹਿੰਦੇ, ਛੂ ਛੂ ਦਾ ਆਈ।
ਹਾਂ,
ਮੇਰਾ ਮਤਲਬ ਨਹੀਂ, ਚਲੋ ਕੋਈ ਨਹੀਂ, ਇਹ ਮਤਲਬ ਨਹੀਂ ਆ ਸਕਦੇ ਇੱਥੇ ਤੱਕ ਵਿਚਾਰੇ ਉਹ।
ਹੁਣ ਇੰਜਣ ਪਏ ਆ ਜਿਹੜੇ
ਟਰੈਕਟਰ ਨਹੀਂ ਤੇ
ਚੱਲ ਪਈ ਮੈਂ
ਠੀਕ।
ਥੱਲੇ ਕੀਤੇ ਹੋਏ ਸੀ, ਠੀਕ ਹੈ ਨਾ? ਠੀਕ, ਅਸੀਂ ਕੋਰਟ ਤੋਂ ਲੈ ਗਏ, ਉਹ ਸਟੇ ਲੈ ਗਏ, ਮੈਂ ਵੀ ਨਹੀਂ ਕੁਝ ਕਰ ਸਕਦਾ ਸੀ।
ਹਾਂਜੀ।
ਉਦੋਂ ਤੁਸੀਂ।